ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Sifat Punjab T V ਵਿੱਚ। ਤਾਂ ਤੁਹਾਡੇ ਲਈ ਹਰ ਰੋਜ਼ ਇੱਕ ਨਵੀਂ ਅਪਡੇਟ ਹੈ ਜਿਹੜੀ ਉਹ ਲੈ ਕੇ ਆਉਣੇ ਆ। ਤਾਂ ਇੱਕ ਹੁਣ ਨਵੀਂ ਅਪਡੇਟ ਨਿਕਲ ਕੇ ਆ ਰਹੀ ਹੈ ਪੈਨਸ਼ਨਾਂ ਨੂੰ ਲੈ ਕੇ। ਤਾਂ ਖਾਤਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਕਿਹੜੇ ਲੋਕਾਂ ਦੀਆਂ ਜਾਰੀ ਹੋਈਆਂ ਨੇ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਤੇ ਕਿਹੜੇ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਬੰਦ ਹੋ ਚੁੱਕੀ ਹੈ, ਪੰਦਰਾਂ ਸੌ ਆਈ ਜਾਂ ਪੱਚੀ ਸੌ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਤਾਂ ਵੀਡੀਓ ਨੂੰ ਦੋ ਮਿੰਟ ਕੱਢ ਕੇ ਸਾਰੀ ਜ਼ਰੂਰ ਸੁਣੋ। ਇਸ ਦੇ ਨਾਲ ਹੀ ਦੋਸਤੋ ਦੱਸ ਦਈਏ ਕਿ ਜੇਕਰ ਤੁਸੀਂ ਨਵੇਂ ਜੁੜੇ ਹੋ ਜਾਂ ਤੁਸੀਂ ਪਹਿਲਾਂ ਸਬਸਕ੍ਰਾਈਬ ਕਰ ਰੱਖਿਆ, ਤਾਂ ਨਾਲ ਤੁਸੀਂ ਇੱਕ ਘੰਟੀ ਦਾ ਬਟਨ ਆਉਂਦਾ ਉਹ ਵੀ ਜ਼ਰੂਰ ਦੱਬ ਲਓ, ਤਾਂ ਜੋ ਜੋ ਵੀ ਕੋਈ ਨਵੀਂ ਵੀਡੀਓ ਆਉਂਦੀ ਹੈ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੱਸ ਦਈਏ ਕਿ ਖਾਤਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਤਾਂ ਗਿਆਰਾਂ ਤਰੀਕ ਨੂੰ, ਹਰ ਮਹੀਨੇ ਦੀ ਗਿਆਰਾਂ ਤਰੀਕ ਨੂੰ ਪੈਨਸ਼ਨ ਟਰਾਂਸਫਰ ਕਰ ਦਿੱਤੀ ਜਾਂਦੀ ਹੈ। ਤਾਂ ਕੁਝ ਜ਼ਿਲ੍ਹਿਆਂ ਦੇ ਵਿੱਚ ਹਜੇ ਨਹੀਂ ਹੋਈ, ਤੇ ਤੁਸੀਂ ਵੀ ਮੈਸੇਜ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਆ ਚੁੱਕੀ ਹੈ ਜਾਂ ਨਹੀਂ। ਤਾਂ ਦੱਸ ਦਈਏ ਜਿਹੜੀ ਇਹ ਪੈਨਸ਼ਨ ਹੈ ਤਾਂ ਉਹ ਪੰਦਰਾਂ ਸੌ ਰੁਪਈਆ ਪੈਨਸ਼ਨ ਹੀ ਭੇਜੀ ਗਈ ਹੈ। ਤੇ ਕਿਹੜੇ ਲੋਕਾਂ ਦੀ ਬੰਦ ਹੋ ਗਈ? ਤਾਂ ਜਿਹੜੀ ਪੈਨਸ਼ਨ ਬੰਦ ਹੋਈ ਹੈ ਉਹ ਸਰਵੇ ਕੀਤਾ ਗਿਆ ਸੀ, ਜਿਹੜੇ ਕੋਈ ਗਲਤ ਲੋਕ ਪੈਨਸ਼ਨ ਪਾ ਰਹੇ ਸੀਗੇ ਜਾਂ ਜਿਨ੍ਹਾਂ ਨੇ ਉਮਰ ਦੇ ਵਿੱਚ ਕੋਈ ਬਦਲਾਵ ਕੀਤਾ ਸੀ, ਤਾਂ ਉਹਨਾਂ ਦੀ ਪੈਨਸ਼ਨਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਜਿਹੜੀ ਪੱਚੀ ਸੌ ਪੈਨਸ਼ਨ ਫਿਲਹਾਲ ਨਹੀਂ ਹੋਈ, ਪੰਦਰਾਂ ਸੌ ਰੁਪਈਆ ਪੈਨਸ਼ਨ ਹੈ ਜਿਹੜੀ ਉਹ ਪੰਜਾਬ ਸਰਕਾਰ ਨੇ, ਸੀ ਐਮ ਭਗਵੰਤ ਮਾਨ ਸਰਕਾਰ ਨੇ ਜਿਹੜੀ ਭੇਜ ਦਿੱਤੀ ਗਈ ਹੈ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।